ਹਾਂਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਵਿੱਚ, Param Ayurvedic Kitchen. ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਬਜ਼ ਦੇ ਲੱਛਣਾਂ ਬਾਰੇ, ਉਹਦਾ ਇਲਾਜ ਕਿਉਂ ਹੁੰਦੀ ਹੈ, ਕਿਵੇਂ ਠੀਕ ਕੀਤਾ ਜਾ ਸਕਦਾ ਹੈ। ਕਬਜ਼ ਜਿਵੇਂ ਕਿ ਨਾਮ ਤੋਂ ਹੀ ਹੈ, ਸਭ ਜਾਣਦੇ ਨੂੰ, ਪਰ ਇਹਦੀ ਜਿਹੜੀ ਲਗਾਤਾਰ ਜੇਕਰ ਸਮੱਸਿਆ ਰਹੇ ਸਰੀਰ ਦੇ ਵਿੱਚ ਤਾਂ ਫਿਰ ਆਪਾਂ ਨੂੰ ਬਹੁਤ ਹੀ ਹਰਜਾਨਾ ਝੱਲਣਾ ਪੈਂਦਾ। ਕਬਜ਼ ਇੱਕ ਪੇਟ ਦੀ ਬਿਮਾਰੀ ਹੈ, ਜਿਸ ਵਿੱਚ ਸਰੀਰ ਦਾ ਜਿਹੜਾ ਫੋਕਟ ਮਲ ਹੈ ਜਿਹੜਾ ਸਰੀਰ ਦੇ ਵਿੱਚ ਹੀ ਰੁਕਣ ਲੱਗ ਜਾਂਦਾ, ਅੰਤੜੀਆਂ ਦੇ ਵਿੱਚ ਹੀ, ਜਾਂ ਬਹੁਤ ਹੀ ਮੁਸ਼ਕਲ ਦੇ ਨਾਲ ਉਹ ਪਾਸ ਆਊਟ ਹੁੰਦਾ। ਇਸ ਦੇ ਦੌਰਾਨ ਪੇਟ ਦੇ ਵਿੱਚ ਦਰਦ ਹੁੰਦਾ, ਪੇਟ ਸਾਫ਼ ਹੋਣ ਦੇ ਵਿੱਚ ਦਿੱਕਤ ਆਉਂਦੀ ਹੈ, ਪੇਟ ਭਾਰਾ ਰਹਿੰਦਾ ਅਤੇ ਬੇਚੈਨੀ ਰਹਿੰਦੀ ਹੈ। ਕਬਜ਼ constipation ਆਮ ਤੌਰ 'ਤੇ ਜਿਹੜੀ ਪੋਸ਼ਣ ਦੀ ਘਾਟ, ਪਾਣੀ ਦੀ ਕਮੀ ਜਾਂ ਜ਼ਿੰਦਗੀ ਦੇ ਅਣਸੁਚੱਜੇ ਤਰੀਕਿਆਂ ਦੇ ਕਾਰਨ ਹੋ ਸਕਦੀ ਹੈ। ਕਬਜ਼ ਦੇ ਜਿਹੜੇ ਲੱਛਣ ਹੈ, ਪੇਟ ਚੰਗੀ ਤਰ੍ਹਾਂ ਸਾਫ਼ ਨਾ ਹੋਣਾ ਜਾਂ ਕਈ ਦਿਨਾਂ ਤੱਕ ਮਲ ਨਾ ਜਾਣਾ, ਸਖਤ ਅਤੇ ਡਰਾਈ ਮਲ ਦਾ ਨਿਕਲਣਾ, ਮਲ ਤਿਆਗ ਦੌਰਾਨ ਬਹੁਤ ਜ਼ਿਆਦਾ ਜ਼ੋਰ ਲਗਾਉਣਾ, ਪੇਟ ਵਿੱਚ ਦਰਦ ਜਾਂ ਫੁੱਲਣ ਦਾ ਅਹਿਸਾਸ, ਭੁੱਖ ਨਾ ਲੱਗਣੀ, ਮੂੰਹ ਦਾ ਸੁੱਕਣਾ, ਚਿੜਚਿੜਾਪਨ, ਪੇਟ ਦੇ ਵਿੱਚ ਕੰਫਰਟ ਦੀ ਕਮੀ। ਕਬਜ਼ ਦੇ ਕਾਰਨ ਘੱਟ ਫਾਈਬਰ ਵਾਲਾ ਭੋਜਨ ਲੈਣਾ, ਫਾਈਬਰ ਦੀ ਘਾਟ ਵਾਲੀ ਖੁਰਾਕ ਜਿਵੇਂ ਕਿ ਜ਼ਿਆਦਾ ਤਲੀਆਂ ਭੁੰਨੀਆਂ ਚੀਜ਼ਾਂ, ਜੰਕ ਫੂਡ, ਫਾਸਟ ਫੂਡ ਖਾਣ ਨਾਲ ਕਬਜ਼ ਹੋ ਸਕਦੀ ਹੈ। ਪਾਣੀ ਦੀ ਘਾਟ ਹੋਣਾ, ਪਾਣੀ ਦੀ ਘਾਟ ਨਾਲ ਵੀ ਪੇਟ ਵਿੱਚ ਜਿਹੜਾ ਮਲ ਹੈ ਉਹ ਡਰਾਈ ਹੋ ਜਾਂਦਾ, ਜਿਸ ਨਾਲ ਕਬਜ਼ ਹੋ ਜਾਂਦੀ ਹੈ। ਸਰੀਰਕ ਐਕਟੀਵਿਟੀ ਦੀ ਕਮੀ, ਜ਼ਿਆਦਾ ਬੈਠੇ ਰਹਿਣ ਵਾਲੀ ਜ਼ਿੰਦਗੀ ਜਾਂ ਸਰੀਰਕ ਕਸਰਤ ਦੀ ਘਾਟ ਵੀ ਕਬਜ਼ ਦਾ ਕਾਰਨ ਬਣਦੀ ਹੈ। ਖਾਣ ਪੀਣ ਵਿੱਚ ਬਦਲਾਵ, ਖਾਣ ਪੀਣ ਦੇ ਸਮੇਂ ਜਾਂ ਅਨੁਸਾਰ ਰੋਜ਼ਾਨਾ ਰੂਟੀਨ 'ਚ ਬਦਲਾਅ ਵੀ ਕਬਜ਼ ਦਾ ਕਾਰਨ ਬਣਦਾ ਹੈ। ਜਜ਼ਬਾਤੀ ਦਬਾਅ, ਸਟਰੈਸ, ਜ਼ਿਆਦਾ ਤਣਾਅ ਜਾਂ ਜਜ਼ਬਾਤੀ ਦਬਾਅ ਨਾਲ ਪੇਟ ਦੀਆਂ ਸਮੱਸਿਆਵਾਂ ਵੱਧ ਜਾਂਦੀਆਂ, ਜਿਹੜੀ ਕਿ ਅੱਗੇ ਕਬਜ਼ ਪੈਦਾ ਕਰਦੀਆਂ। ਦਵਾਈਆਂ, ਕੁਝ ਮੈਡੀਸਨ ਦਵਾਈਆਂ ਜਿਹੜੀਆਂ ਹੁੰਦੀਆਂ ਜਿਵੇਂ ਕਿ ਪੇਨ ਕਿਲਰ ਜਾਂ ਐਂਟੀਬਾਇਓਟਿਕਸ, ਇਹ ਦਵਾਈਆਂ ਵੀ ਕਬਜ਼ ਦਾ ਕਾਰਨ ਬਣਦੀਆਂ। ਕਬਜ਼ ਤੋਂ ਰਾਹਤ ਲਈ ਘਰੇਲੂ ਨੁਸਖੇ। ਗਰਮ ਪਾਣੀ ਨਾਲ ਦਿਨ ਦੀ ਸ਼ੁਰੂਆਤ ਕਰੋ। ਸਵੇਰ ਨੂੰ ਖਾਲੀ ਪੇਟ ਇੱਕ ਗਲਾਸ ਗਰਮ ਕੋਸਾ ਪਾਣੀ ਪੀਣਾ ਚਾਹੀਦਾ, ਜਿਹਦੇ ਨਾਲ ਪਾਚਨ ਤੰਤਰ ਆਪਣਾ ਸੁਧਰਦਾ। ਈਸਬਗੋਲ ਦਾ ਛਿਲਕਾ ਈਸਬਗੋਲ ਦਾ ਜਿਹੜਾ ਛਿਲਕਾ, ਉਹਨੂੰ ਪਾਣੀ ਜਾਂ ਗਰਮ ਦੁੱਧ ਦੇ ਵਿੱਚ ਮਿਲਾ ਕੇ ਪੀਣ ਨਾਲ ਜਿਹੜਾ ਹੈਗਾ ਮਲ ਆਸਾਨੀ ਨਾਲ ਪਾਸ ਆਊਟ ਹੁੰਦਾ ਹੈ, ਕਬਜ਼ ਤੋਂ ਰਾਹਤ ਮਿਲਦੀ ਹੈ। ਆਂਵਲਾ, ਔਲਾ, ਇਹਦਾ ਸੇਵਨ ਕਰਨਾ ਚਾਹੀਦਾ। ਇਹਦੇ ਵਿੱਚ ਵੀ ਕਬਜ਼ ਨੂੰ ਦੂਰ ਕਰਨ ਦੇ ਬਹੁਤ ਜ਼ਿਆਦਾ ਗੁਣ ਪਾਏ ਜਾਂਦੇ ਆ। ਇਸ ਨੂੰ ਚਟਨੀ, ਮੁਰੱਬਾ, ਕਿਸੇ ਵੀ ਟਾਈਪ ਆਪਾਂ ਨੂੰ ਯੂਜ ਕਰ ਸਕਦੇ ਹਾਂ। ਤ੍ਰਿਫਲਾ, ਆਂਵਲਾ, ਹਰੜ ਬਹੇੜੇ ਦਾ ਜਿਹੜਾ ਹੈਗਾ ਪਾਊਡਰ ਹੁੰਦਾ, ਚੂਰਨ ਬਾਜ਼ਾਰ 'ਚੋਂ ਮਿਲ ਜਾਂਦਾ ਅਕਸਰ। ਉਹਦਾ ਵੀ ਸੇਵਨ ਸ਼ਾਮ ਨੂੰ ਗਰਮ ਪਾਣੀ ਦੇ ਨਾਲ, ਕੋਸੇ ਪਾਣੀ ਦੇ ਨਾਲ ਕੀਤਾ ਜਾਵੇ ਤਾਂ ਫਿਰ ਸੁਬਾਹ ਟਾਈਮ ਜਿਹੜਾ ਪੇਟ ਬਹੁਤ ਹੀ ਆਸਾਨੀ ਨਾਲ ਸਾਫ਼ ਹੁੰਦਾ, ਕਬਜ਼ ਖੁੱਲ੍ਹਦੀ ਉਹਦੇ ਨਾਲ। ਨਿੰਬੂ ਦਾ ਰਸ, ਇਹ ਵੀ ਕਬਜ਼ ਤੋੜ ਦਾ ਕੰਮ ਕਰਦਾ। ਗਰਮ ਪਾਣੀ ਵਿੱਚ ਅੱਧਾ ਲੈਮਨ ਨਿਚੋੜ ਕੇ ਪੀਣ ਨਾਲ ਕਬਜ਼ ਵਿੱਚ ਰਾਹਤ ਮਿਲਦੀ ਹੈ। ਅਲਸੀ ਦੇ ਬੀਜ, ਫਲੈਕਸੀਡ, ਅਲਸੀ ਦੇ ਬੀਜ ਪਾਣੀ ਵਿੱਚ ਭਿਉਂ ਕੇ ਰਾਤ ਨੂੰ ਲੈਣ ਨਾਲ ਬਹੁਤ ਹੀ ਫਾਇਦਾ ਹੁੰਦਾ ਕਬਜ਼ ਦੇ ਵਿੱਚ। ਖਜੂਰ, ਡੇਟਸ, ਰੋਜ਼ਾਨਾ 2 ਜਾਂ 3 ਖਜੂਰਾਂ ਦੁੱਧ ਵਿੱਚ ਉਬਾਲ ਕੇ ਪੀਣ ਨਾਲ ਜਿਹੜਾ ਮਲ ਹੈ ਪਾਸ ਆਊਟ ਸੌਖੀ ਤਰ੍ਹਾਂ ਹੁੰਦਾ। ਹਰੀਆਂ ਪੱਤੇਦਾਰ ਸਬਜ਼ੀਆਂ, ਹਰੀਆਂ ਪੱਤੇਦਾਰ ਸਬਜ਼ੀਆਂ ਜਿਵੇਂ ਕਿ ਪਾਲਕ, ਮੂਲੀ, ਪੱਤ ਗੋਭੀ, ਇਹੋ ਜਿਹੜੀਆਂ ਸਬਜ਼ੀਆਂ ਜਿਨ੍ਹਾਂ ਦੇ ਵਿੱਚ ਕਲੋਰੋਫਿਲ ਵੱਧ ਹੁੰਦਾ, ਬਾਕੀ ਇਹਦੇ ਵਿੱਚ ਫਾਈਬਰ ਵੱਧ ਹੁੰਦਾ, ਇਹ ਸਾਡੀ ਪਾਚਨ ਤੰਤਰ ਨੂੰ ਵਧੀਆ ਰੱਖਣ ਦੇ ਵਿੱਚ ਮਦਦਗਾਰ ਹੁੰਦੀਆਂ। ਵੈਸੇ ਵੀ ਆਪਾਂ ਨੂੰ ਆਪਣੀ ਡਾਈਟ ਦੇ ਵਿੱਚ 50% ਜਿਹੜਾ ਹੈਗਾ ਰਾਅ ਵੈਜੀਟੇਬਲਸ ਖਾਣੀਆਂ ਚਾਹੀਦੀਆਂ, 50% ਆਪਾਂ ਨੂੰ ਕੁੱਕਡ ਫੂਡ ਲੈ ਸਕਦੇ ਹਾਂ। ਆਪਣਾ ਜਿਹੜਾ ਖਾਣ ਪੀਣ ਦੇ ਵਿੱਚ ਜ਼ਿਆਦਾਤਰ ਕੁੱਕਡ ਫੂਡ ਹੀ ਚੱਲਦਾ। ਇਹਦੀ ਥਾਂ 'ਤੇ ਤੁਸੀਂ ਵੱਧ ਤੋਂ ਵੱਧ ਸੈਲਡ ਵਗੈਰਾ ਦਾ ਸੇਵਨ ਕਰੋ। ਸਬਜ਼ੀਆਂ ਦੇ ਨਾਲ ਨਾਲ ਕੁਝ ਫਲ ਜਿਹੜੇ ਖਾਸ ਕਰਕੇ ਪੇਟ ਦੇ ਲਈ ਬਹੁਤ ਹੀ ਮੁਫੀਦ ਹੈ, ਸੰਗਤਰਾ, ਪਪੀਤਾ, ਅੰਜੀਰ। ਅੰਜੀਰ ਨੂੰ ਤਾਂ ਰਾਤ ਨੂੰ ਭਿਉਂ ਕੇ ਸੁਬਾਹ ਖਾਲੀ ਪੇਟ ਜੇ ਸੇਵਨ ਕੀਤਾ ਜਾਵੇ, ਨਾਲੇ ਤਾਂ ਇਹ ਖੂਨ ਨੂੰ ਵਧਾਉਂਦੀ ਹੈ, ਨਾਲੇ ਪੇਟ ਨੂੰ ਸਾਫ਼ ਕਰਦੀ ਹੈ, ਪੇਟ ਦੀਆਂ ਬਿਮਾਰੀਆਂ ਨੂੰ ਦੂਰ ਕਰਦੀ ਹੈ, ਕਬਜ਼ ਨਹੀਂ ਰਹਿਣ ਦਿੰਦੀ। ਇਹ ਜਿਹੜੇ ਨੁਸਖੇ ਆ ਕਬਜ਼ ਤੋਂ ਰਾਹਤ ਦੇਣ ਦੇ ਵਿੱਚ ਮਦਦ ਕਰ ਸਕਦੇ ਆ। ਇੱਕ ਬੜਾ ਹੀ ਸੌਖਾ ਅਤੇ ਘਰੇਲੂ ਨੁਸਖਾ ਦਾ, ਸਰਨਾਂ ਦੇ ਪੱਤੇ ਅਤੇ ਸੌਂਫ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੇ ਆ। ਇਹਨਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਵਿੱਚ ਇਹਦੇ ਮਿਸ਼ਰੀ ਮਿਲਾ ਕੇ ਇਹਦਾ ਇੱਕ ਇੱਕ ਚਮਚ ਸੇਵਨ ਕੀਤਾ ਜਾਵੇ ਤਾਂ ਇਹ ਵੀ ਕਬਜ਼ ਨੂੰ ਬਹੁਤ ਹੱਦ ਤੱਕ ਠੀਕ ਕਰਦਾ।
ਰਾਤ ਦੇ ਸਮੇਂ ਪੈਣ ਲੱਗੇ ਗਰਮ ਦੁੱਧ ਦੇ ਵਿੱਚ ਇੱਕ ਚਮਚ ਸ਼ਹਿਦ ਦਾ ਮਿਲਾ ਕੇ ਪੀਣਾ, ਇਹ ਵੀ ਪੇਟ ਵਾਸਤੇ ਬਹੁਤ ਹੀ ਲਾਭਕਾਰੀ ਹੈ। ਇਹਦੇ ਨਾਲ ਵੀ ਕਬਜ਼ ਦੀ ਸਮੱਸਿਆ ਤੋਂ ਛੁਟਕਾਰਾ ਮਿਲਦਾ। ਜਾਂ ਆਪਾਂ ਗਰਮ ਦੁੱਧ ਦੇ ਵਿੱਚ ਇੱਕ ਚਮਚ ਦੇਸੀ ਘਿਓ ਪਾ ਕੇ ਲੈ ਸਕਦੇ ਹਾਂ। ਇਹਦੇ ਨਾਲ ਜਿਹੜੀਆਂ ਆਪਣੀਆਂ ਅੰਤੜੀਆਂ ਲੁਬਰੀਕੈਂਟ ਹੁੰਦੀਆਂ ਤੇ ਇਹ ਵੀ ਕਬਜ਼ ਦੇ।